ਲਾਲਜੀਤ ਸਿੰਘ ਭੁੱਲਰ ਹੁਣਾਂ ਦੇ ਨਾਲ ਇਹ ਗੱਲਬਾਤ ਹੋਈ ਹੈ ਕਾਮਿਆਂ ਦੀ ਔਰ ਸਾਰਥਕ ਤੌਰ ਤੇ ਬੈਠ ਕੇ ਹੱਲ ਕੱਢਿਆ ਗਿਆ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਦੋ ਤਿੰਨ ਦਿਨ ਤੋਂ ਇਹ ਹੜਤਾਲ ਚੱਲ ਰਹੀ ਸੀ ਔਰ ਜਿਸ ਤਰੀਕੇ ਦੇ ਨਾਲ ਪੂਰੇ punjab ਦੇ ਵਿੱਚ ਪ੍ਰਦਰਸ਼ਨ ਹੋਇਆ, ਉਹਦੀਆਂ ਤਸਵੀਰਾਂ ਵੀ ਅਸੀਂ ਦੇਖੀਆਂ ਨੇ ਤੇ ਉਸ ਤੋਂ ਬਾਅਦ ਵਿਰੋਧ ਜਿਸ ਤਰੀਕੇ ਦੇ ਨਾਲ ਹੋਇਆ ਉਹ ਅਸੀਂ ਤਸਵੀਰਾਂ ਵੀ ਦੇਖੀਆਂ ਨੇ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਮੀਟਿੰਗ ਦਾ ਸੱਦਾ ਦਿੱਤਾ ਗਿਆ ਸੀ, ਈਵਨ ਕਿ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਸੀਐਮ ਮਾਨ ਦੇ ਵੱਲੋਂ, ਉਹਦੇ ਵਿੱਚ ਵੀ ਖੁੱਲੇ ਤੌਰ ਤੇ ਸੱਦਾ ਪੱਤਰ ਦਿੱਤਾ ਗਿਆ ਸੀਗਾ ਕਿ ਧਰਨਾ ਲਾਉਣਾ, ਸਟ੍ਰਾਈਕ ਕਰ ਦੇਣੀ, ਲੋਕਾਂ ਨੂੰ ਪਰੇਸ਼ਾਨ ਕਰਨਾ ਮਸਲੇ ਦਾ ਹੱਲ ਨਹੀਂ ਹੈ, ਬੈਠ ਕੇ ਸਾਰਥਕ ਤੌਰ ਤੇ ਟੇਬਲ ਟਾਕ ਮਸਲੇ ਦਾ ਹੱਲ ਹੁੰਦਾ ਹੈ। ਸੋ ਖੁੱਲਾ ਸੱਦਾ ਦਿੱਤਾ ਗਿਆ ਸੀ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜੇ ਯੂਨੀਅਨਾਂ ਦੇ ਪ੍ਰਧਾਨ ਨੇ, ਚਾਹੇ ਕੋਈ ਪੀਆਰਟੀਸੀ ਯੂਨੀਅਨ ਦਾ ਪ੍ਰਧਾਨ ਹੈ ਜਾਂ ਫਿਰ ਪਨਬਸ ਦਾ ਪ੍ਰਧਾਨ ਹੈਗਾ, ਉਹਨਾਂ ਦੀ ਮੀਟਿੰਗ ਜਿਹੜੀ ਹੈ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ ਹੋਈ ਹੈ ਔਰ ਸੱਤ ਘੰਟੇ ਤੱਕ ਟਰਾਂਸਪੋਰਟ ਮੰਤਰੀ ਦੇ ਦਫ਼ਤਰ ਦੇ ਵਿੱਚ ਇਹ ਮੀਟਿੰਗ ਚੱਲੀ ਹੈ ਔਰ ਜਿਹੜੀਆਂ ਸ਼ਰਤਾਂ ਪ੍ਰਧਾਨਾਂ ਨੇ ਰੱਖੀਆਂ ਨੇ, ਯੂਨੀਅਨਾਂ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੇ ਜੋ ਸ਼ਰਤਾਂ ਰੱਖੀਆਂ ਨੇ ਕਿ ਇੱਕ ਤਾਂ ਜਿਹੜੇ ਸਸਪੈਂਸ਼ਨ ਦੇ ਆਰਡਰ ਕੀਤੇ ਗਏ ਨੇ ਉਹ ਵਾਪਸ ਲਏ ਜਾਣ, ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ ਉਹਨਾਂ ਨੂੰ ਬਹਾਲ ਕੀਤਾ ਜਾਵੇ। ਔਰ ਨਾਲ ਦੀ ਨਾਲ ਯੂਨੀਅਨਾਂ ਨੇ ਕਿਹਾ ਕਿ ਉਹ ਮੰਗ ਜਿਹੜੀ ਹੈ ਮੰਤਰੀ ਸਾਹਿਬ ਨੇ ਮੰਨ ਲਈ ਹੈ। ਸੋ ਉਸ ਤੋਂ ਬਾਅਦ ਇੱਕ ਹੋਰ ਮੰਗ ਰੱਖੀ ਗਈ ਸੀਗੀ ਕਿ ਜਿਹੜੀਆਂ ਨਵੀਆਂ ਬੱਸਾਂ ਨੇ ਉਹ ਜਲਦੀ ਤੋਂ ਜਲਦੀ ਪਾਈਆਂ ਜਾਣ ਤਾਂ ਜੋ ਹੋਰ ਵੀ ਰੁਜ਼ਗਾਰ ਮਿਲੇ, ਇੱਕ ਹਜ਼ਾਰ ਬੱਸਾਂ ਜਿਹੜੀਆਂ ਪਾਈਆਂ ਜਾਣਗੀਆਂ। ਸੋ ਉਹ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਇਹ ਵੀ ਤੁਹਾਡਾ ਮਸਲਾ ਹੱਲ ਹੋਏਗਾ। ਔਰ ਨਾਲ ਦੀ ਨਾਲ ਕਿਹਾ ਗਿਆ ਕਿ ਜਿਹੜੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ ਸਾਡੇ ਸਾਥੀਆਂ ਦੀਆਂ, ਮੁਲਾਜ਼ਮਾਂ ਦੀਆਂ, ਉਹ ਮੁਲਾਜ਼ਮਾਂ ਤੇ ਜਿਹੜੇ ਪਰਚੇ ਪਏ ਨੇ ਉਹ ਪਰਚੇ ਰੱਦ ਕਰਕੇ ਤੇ ਉਹਨਾਂ ਨੂੰ ਰਿਲੀਜ਼ ਕੀਤਾ ਜਾਵੇ, ਯਾਨੀ ਕਿ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਸੋ ਇਹ ਵੀ ਆਰਡਰ ਕਰ ਦਿੱਤੇ ਗਏ ਨੇ ਕਿ ਪਰਚੇ ਰੱਦ ਕਰਕੇ ਤੇ ਉਹਨਾਂ ਨੂੰ ਛੱਡ ਦਿੱਤਾ ਜਾਵੇ। ਸੋ ਇਹ ਮੰਗਾਂ ਜਿਹੜੀਆਂ ਨੇ, ਤਿੰਨ ਚਾਰ ਵੱਡੀਆਂ ਮੰਗਾਂ ਸੀਗੀਆਂ ਰੋਡਵੇਜ਼ ਦੇ ਕਾਮਿਆਂ ਦੀਆਂ। ਪੀਆਰਟੀਸੀ ਤੇ ਪਨਬਸ ਬੱਸ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੇ ਧਰਨਾ ਇਸੇ ਕਰਕੇ ਦਿੱਤਾ ਸੀ, ਕਿਲੋਮੀਟਰ ਸਕੀਮ ਦਾ ਵਿਰੋਧ ਕਰ ਰਹੇ ਨੇ ਔਰ ਇਹਦੇ ਉੱਪਰ ਕਿਹਾ ਜਾ ਰਿਹਾ ਕਿ ਹੱਲ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ, ਜੋ ਵੀ ਸਾਰਥਕ ਤੌਰ ਤੇ ਹੱਲ ਨਿਕਲਿਆ ਵਿਚਾਰ ਵਟਾਂਦਰਾ ਕਰਕੇ ਉਹ ਜ਼ਰੂਰ ਉਹਨੂੰ ਅਮਲ ਦੇ ਵਿੱਚ ਲਿਆਂਦਾ ਜਾਏਗਾ, ਜ਼ਰੂਰ ਉਸ ਚੀਜ਼ ਨੂੰ ਇੰਪਲੀਮੈਂਟ ਕੀਤਾ ਜਾਏਗਾ। ਫਿਲਹਾਲ ਸੱਤ ਘੰਟਿਆਂ ਤੱਕ ਲਗਾਤਾਰ ਮੀਟਿੰਗ ਚੱਲੀ ਹੈ। ਰੋਡਵੇਜ਼ ਦੇ ਪੀਆਰਟੀਸੀ ਤੇ ਪਨਬਸ ਦੇ ਪ੍ਰਧਾਨ ਜਿਹੜੇ ਨੇ ਯੂਨੀਅਨ ਦੇ, ਉਹਨਾਂ ਦੇ ਨਾਲ ਗੱਲਬਾਤ ਬਣੀ ਹੈ। ਸੋ ਸੱਤ ਘੰਟਿਆਂ ਤੋਂ ਬਾਅਦ ਆਪਸੀ ਸਹਿਮਤੀ ਦੇ ਨਾਲ ਹੜਤਾਲ ਖਤਮ ਕਰਨ ਦਾ ਫੈਸਲਾ ਜਿਹੜਾ ਹੈ ਉਹ ਕਾਮਿਆਂ ਨੇ ਲੈ ਲਿਆ। ਸੋ ਕੱਲ ਤੋਂ ਹੁਣ ਤੁਸੀਂ ਦੇਖੋਗੇ ਬੱਸਾਂ ਵੀ ਚੱਲਣਗੀਆਂ ਤੇ ਕਾਮੇ ਡਿਊਟੀਆਂ ਤੇ ਵੀ ਆਉਣਗੇ, ਕਿਉਂਕਿ ਜਿਉਂ-ਜਿਉਂ ਕਿਹਾ ਗਿਆ ਕਿ ਮੰਤਰੀ ਸਾਹਿਬ ਮੰਗਾਂ ਮੰਨੀ ਜਾਣਗੇ, ਨੋਟਿਸ ਜਾਰੀ ਕਰੀ ਜਾਣਗੇ, ਤਿਉਂ ਤਿਉਂ ਸਾਡੇ ਬੰਦੇ ਡਿਊਟੀਆਂ ਤੇ ਚੜੀ ਜਾਣਗੇ। ਤਾਂ ਇਹ ਵੱਡੀ ਖਬਰ ਹੈ ਕਿਉਂਕਿ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਸੀ ਕਿਲੋਮੀਟਰ ਸਕੀਮ ਦਾ ਔਰ ਹੜਤਾਲ ਕੀਤੀ ਜਾ ਰਹੀ ਸੀ ਕਿ ਪੂਰੇ punjab ਦੇ ਵਿੱਚ ਪਨਬਸ ਤੇ ਪੀਆਰਟੀਸੀ ਕਾਮਿਆਂ ਦੇ ਵੱਲੋਂ। ਸੋ ਉਹ ਵੱਡੇ ਪੱਧਰ ਦਾ ਰੂਪ ਧਾਰਨ ਕਰ ਗਈ ਇਹ ਸਟ੍ਰਾਈਕ ਤੇ ਹੁਣ ਸੀਐਮ ਮਾਨ ਨੇ ਵੀ ਸੱਦਾ ਪੱਤਰ ਦਿੱਤਾ ਸੀ ਗੱਲਬਾਤ ਕਰਨ ਦਾ, ਤਾਂ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਾਮੇ ਬੁਲਾਏ, ਉਹਨਾਂ ਦੀ ਗੱਲਬਾਤ ਸੁਣੀ। ਸੱਤ ਘੰਟਿਆਂ ਤੋਂ ਬਾਅਦ ਸਾਰਥਕ ਤੌਰ ਤੇ ਹੱਲ ਲੱਭਿਆ ਗਿਆ, ਮੰਗਾਂ ਮੰਨੀਆਂ ਗਈਆਂ ਜੋ ਵੀ ਯੂਨੀਅਨ ਦੀਆਂ ਮੰਗਾਂ ਸੀ, ਔਰ ਉਹ ਮੰਗਾਂ ਮੰਨਣ ਤੋਂ ਬਾਅਦ ਦੇ ਵਿੱਚ ਹੜਤਾਲ ਖਤਮ ਕਰਨ ਦਾ ਫੈਸਲਾ ਯੂਨੀਅਨ ਨੇ ਲੈ ਲਿਆ ਹੈ। ਸੋ ਕੱਲ ਤੋਂ ਜਿਉਂ-ਜਿਉਂ ਇਹ ਸਰਕਲ ਚੱਲਦਾ ਆ ਰਿਹਾ ਸੀਗਾ, ਤਿਉਂ-ਤਿਉਂ ਕਾਮੇ ਜਿਹੜੇ ਨੇ ਉਹ ਕੰਮਾਂ ਤੇ ਜਾਣਗੇ ਔਰ ਸਟ੍ਰਾਈਕ ਜਿਹੜੀ ਆ ਉਹ ਖਤਮ ਕਰ ਦਿੱਤੀ ਗਈ ਹੈ। ਪਨਬਸ ਤੇ ਪੀਆਰਟੀਸੀ ਦੀ ਹੜਤਾਲ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪ੍ਰਸ਼ਾਸਨ ਦੇ ਵਿਚਾਲੇ ਗੱਲਬਾਤ ਹੋਈ ਹੈ, ਜਿੰਨੇ ਵੀ ਹੜਤਾਲ ਕਰਮੀ ਸੀ ਉਹਨਾਂ ਦੀ ਗੱਲਬਾਤ ਹੋਈ ਹੈ। ਸੱਤ ਘੰਟੇ ਤੱਕ punjab ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਹੁਣਾਂ ਦੇ ਨਾਲ ਇਹ ਗੱਲਬਾਤ ਹੋਈ ਹੈ ਕਾਮਿਆਂ ਦੀ ਔਰ ਸਾਰਥਕ ਤੌਰ ਤੇ ਬੈਠ ਕੇ ਹੱਲ ਕੱਢਿਆ ਗਿਆ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਦੋ ਤਿੰਨ ਦਿਨ ਤੋਂ ਇਹ ਹੜਤਾਲ ਚੱਲ ਰਹੀ ਸੀ ਔਰ ਜਿਸ ਤਰੀਕੇ ਦੇ ਨਾਲ ਪੂਰੇ punjab ਦੇ ਵਿੱਚ ਪ੍ਰਦਰਸ਼ਨ ਹੋਇਆ, ਉਹਦੀਆਂ ਤਸਵੀਰਾਂ ਵੀ ਅਸੀਂ ਦੇਖੀਆਂ ਨੇ ਤੇ ਉਸ ਤੋਂ ਬਾਅਦ ਵਿਰੋਧ ਜਿਸ ਤਰੀਕੇ ਦੇ ਨਾਲ ਹੋਇਆ ਉਹ ਅਸੀਂ ਤਸਵੀਰਾਂ ਵੀ ਦੇਖੀਆਂ ਨੇ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਮੀਟਿੰਗ ਦਾ ਸੱਦਾ ਦਿੱਤਾ ਗਿਆ ਸੀ, ਈਵਨ ਕਿ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਸੀਐਮ ਮਾਨ ਦੇ ਵੱਲੋਂ, ਉਹਦੇ ਵਿੱਚ ਵੀ ਖੁੱਲੇ ਤੌਰ ਤੇ ਸੱਦਾ ਪੱਤਰ ਦਿੱਤਾ ਗਿਆ ਸੀਗਾ ਕਿ ਧਰਨਾ ਲਾਉਣਾ, ਸਟ੍ਰਾਈਕ ਕਰ ਦੇਣੀ, ਲੋਕਾਂ ਨੂੰ ਪਰੇਸ਼ਾਨ ਕਰਨਾ ਮਸਲੇ ਦਾ ਹੱਲ ਨਹੀਂ ਹੈ, ਬੈਠ ਕੇ ਸਾਰਥਕ ਤੌਰ ਤੇ ਟੇਬਲ ਟਾਕ ਮਸਲੇ ਦਾ ਹੱਲ ਹੁੰਦਾ ਹੈ। ਸੋ ਖੁੱਲਾ ਸੱਦਾ ਦਿੱਤਾ ਗਿਆ ਸੀ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜੇ ਯੂਨੀਅਨਾਂ ਦੇ ਪ੍ਰਧਾਨ ਨੇ, ਚਾਹੇ ਕੋਈ ਪੀਆਰਟੀਸੀ ਯੂਨੀਅਨ ਦਾ ਪ੍ਰਧਾਨ ਹੈ ਜਾਂ ਫਿਰ ਪਨਬਸ ਦਾ ਪ੍ਰਧਾਨ ਹੈਗਾ, ਉਹਨਾਂ ਦੀ ਮੀਟਿੰਗ ਜਿਹੜੀ ਹੈ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ ਹੋਈ ਹੈ ਔਰ ਸੱਤ ਘੰਟੇ ਤੱਕ ਟਰਾਂਸਪੋਰਟ ਮੰਤਰੀ ਦੇ ਦਫ਼ਤਰ ਦੇ ਵਿੱਚ ਇਹ ਮੀਟਿੰਗ ਚੱਲੀ ਹੈ ਔਰ ਜਿਹੜੀਆਂ ਸ਼ਰਤਾਂ ਪ੍ਰਧਾਨਾਂ ਨੇ ਰੱਖੀਆਂ ਨੇ, ਯੂਨੀਅਨਾਂ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੇ ਜੋ ਸ਼ਰਤਾਂ ਰੱਖੀਆਂ ਨੇ ਕਿ ਇੱਕ ਤਾਂ ਜਿਹੜੇ ਸਸਪੈਂਸ਼ਨ ਦੇ ਆਰਡਰ ਕੀਤੇ ਗਏ ਨੇ ਉਹ ਵਾਪਸ ਲਏ ਜਾਣ, ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ ਉਹਨਾਂ ਨੂੰ ਬਹਾਲ ਕੀਤਾ ਜਾਵੇ। ਔਰ ਨਾਲ ਦੀ ਨਾਲ ਯੂਨੀਅਨਾਂ ਨੇ ਕਿਹਾ ਕਿ ਉਹ ਮੰਗ ਜਿਹੜੀ ਹੈ ਮੰਤਰੀ ਸਾਹਿਬ ਨੇ ਮੰਨ ਲਈ ਹੈ। ਸੋ ਉਸ ਤੋਂ ਬਾਅਦ ਇੱਕ ਹੋਰ ਮੰਗ ਰੱਖੀ ਗਈ ਸੀਗੀ ਕਿ ਜਿਹੜੀਆਂ ਨਵੀਆਂ ਬੱਸਾਂ ਨੇ ਉਹ ਜਲਦੀ ਤੋਂ ਜਲਦੀ ਪਾਈਆਂ ਜਾਣ ਤਾਂ ਜੋ ਹੋਰ ਵੀ ਰੁਜ਼ਗਾਰ ਮਿਲੇ, ਇੱਕ ਹਜ਼ਾਰ ਬੱਸਾਂ ਜਿਹੜੀਆਂ ਪਾਈਆਂ ਜਾਣਗੀਆਂ। ਸੋ ਉਹ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਇਹ ਵੀ ਤੁਹਾਡਾ ਮਸਲਾ ਹੱਲ ਹੋਏਗਾ। ਔਰ ਨਾਲ ਦੀ ਨਾਲ ਕਿਹਾ ਗਿਆ ਕਿ ਜਿਹੜੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ ਸਾਡੇ ਸਾਥੀਆਂ ਦੀਆਂ, ਮੁਲਾਜ਼ਮਾਂ ਦੀਆਂ, ਉਹ ਮੁਲਾਜ਼ਮਾਂ ਤੇ ਜਿਹੜੇ ਪਰਚੇ ਪਏ ਨੇ ਉਹ ਪਰਚੇ ਰੱਦ ਕਰਕੇ ਤੇ ਉਹਨਾਂ ਨੂੰ ਰਿਲੀਜ਼ ਕੀਤਾ ਜਾਵੇ, ਯਾਨੀ ਕਿ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਸੋ ਇਹ ਵੀ ਆਰਡਰ ਕਰ ਦਿੱਤੇ ਗਏ ਨੇ ਕਿ ਪਰਚੇ ਰੱਦ ਕਰਕੇ ਤੇ ਉਹਨਾਂ ਨੂੰ ਛੱਡ ਦਿੱਤਾ ਜਾਵੇ। ਸੋ ਇਹ ਮੰਗਾਂ ਜਿਹੜੀਆਂ ਨੇ ਤਿੰਨ ਚਾਰ ਵੱਡੀਆਂ ਮੰਗਾਂ ਸੀਗੀਆਂ ਰੋਡਵੇਜ਼ ਦੇ ਕਾਮਿਆਂ ਦੀਆਂ। ਪੀਆਰਟੀਸੀ ਤੇ ਪਨਬਸ ਬੱਸ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੇ ਧਰਨਾ ਇਸੇ ਕਰਕੇ ਦਿੱਤਾ ਸੀ, ਕਿਲੋਮੀਟਰ ਸਕੀਮ ਦਾ ਵਿਰੋਧ ਕਰ ਰਹੇ ਨੇ ਔਰ ਇਹਦੇ ਉੱਪਰ ਕਿਹਾ ਜਾ ਰਿਹਾ ਕਿ ਹੱਲ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ, ਜੋ ਵੀ ਸਾਰਥਕ ਤੌਰ ਤੇ ਹੱਲ ਨਿਕਲਿਆ ਵਿਚਾਰ ਵਟਾਂਦਰਾ ਕਰਕੇ ਉਹ ਜ਼ਰੂਰ ਉਹਨੂੰ ਅਮਲ ਦੇ ਵਿੱਚ ਲਿਆਂਦਾ ਜਾਏਗਾ, ਜ਼ਰੂਰ ਉਸ ਚੀਜ਼ ਨੂੰ ਇੰਪਲੀਮੈਂਟ ਕੀਤਾ ਜਾਏਗਾ। ਫਿਲਹਾਲ ਸੱਤ ਘੰਟਿਆਂ ਤੱਕ ਲਗਾਤਾਰ ਮੀਟਿੰਗ ਚੱਲੀ ਹੈ। ਰੋਡਵੇਜ਼ ਦੇ ਪੀਆਰਟੀਸੀ ਤੇ ਪਨਬਸ ਦੇ ਪ੍ਰਧਾਨ ਜਿਹੜੇ ਨੇ ਯੂਨੀਅਨ ਦੇ, ਉਹਨਾਂ ਦੇ ਨਾਲ ਗੱਲਬਾਤ ਬਣੀ ਹੈ। ਸੋ ਸੱਤ ਘੰਟਿਆਂ ਤੋਂ ਬਾਅਦ ਆਪਸੀ ਸਹਿਮਤੀ ਦੇ ਨਾਲ ਹੜਤਾਲ ਖਤਮ ਕਰਨ ਦਾ ਫੈਸਲਾ ਜਿਹੜਾ ਹੈ ਉਹ ਕਾਮਿਆਂ ਨੇ ਲੈ ਲਿਆ। ਸੋ ਕੱਲ ਤੋਂ ਹੁਣ ਤੁਸੀਂ ਦੇਖੋਗੇ ਬੱਸ ਗਈ ਹੈ। ਪਨਬਸ ਤੇ ਪੀਆਰਟੀਸੀ ਦੀ ਹੜਤਾਲ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪ੍ਰਸ਼ਾਸਨ ਦੇ ਵਿਚਾਲੇ ਗੱਲਬਾਤ ਹੋਈ ਹੈ, ਜਿੰਨੇ ਵੀ ਹੜਤਾਲ ਕਰਮੀ ਸੀ ਉਹਨਾਂ ਦੀ ਗੱਲਬਾਤ ਹੋਈ ਹੈ। ਸੱਤ ਘੰਟੇ ਤੱਕ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਹੁਣਾਂ ਦੇ ਨਾਲ ਇਹ ਗੱਲਬਾਤ ਹੋਈ ਹੈ ਕਾਮਿਆਂ ਦੀ ਔਰ ਸਾਰਥਕ ਤੌਰ ਤੇ ਬੈਠ ਕੇ ਹੱਲ ਕੱਢਿਆ ਗਿਆ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਦੋ ਤਿੰਨ ਦਿਨ ਤੋਂ ਇਹ ਹੜਤਾਲ ਚੱਲ ਰਹੀ ਸੀ ਔਰ ਜਿਸ ਤਰੀਕੇ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਪ੍ਰਦਰਸ਼ਨ ਹੋਇਆ, ਉਹਦੀਆਂ ਤਸਵੀਰਾਂ ਵੀ ਅਸੀਂ ਦੇਖੀਆਂ ਨੇ ਤੇ ਉਸ ਤੋਂ ਬਾਅਦ ਵਿਰੋਧ ਜਿਸ ਤਰੀਕੇ ਦੇ ਨਾਲ ਹੋਇਆ ਉਹ ਅਸੀਂ ਤਸਵੀਰਾਂ ਵੀ ਦੇਖੀਆਂ ਨੇ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਮੀਟਿੰਗ ਦਾ ਸੱਦਾ ਦਿੱਤਾ ਗਿਆ ਸੀ, ਈਵਨ ਕਿ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਸੀਐਮ ਮਾਨ ਦੇ ਵੱਲੋਂ, ਉਹਦੇ ਵਿੱਚ ਵੀ ਖੁੱਲੇ ਤੌਰ ਤੇ ਸੱਦਾ ਪੱਤਰ ਦਿੱਤਾ ਗਿਆ ਸੀਗਾ ਕਿ ਧਰਨਾ ਲਾਉਣਾ, ਸਟ੍ਰਾਈਕ ਕਰ ਦੇਣੀ, ਲੋਕਾਂ ਨੂੰ ਪਰੇਸ਼ਾਨ ਕਰਨਾ ਮਸਲੇ ਦਾ ਹੱਲ ਨਹੀਂ ਹੈ। ਬੈਠ ਕੇ ਸਾਰਥਕ ਤੌਰ ਤੇ ਟੇਬਲ ਟਾਕ ਮਸਲੇ ਦਾ ਹੱਲ ਹੁੰਦਾ ਹੈ। ਸੋ ਖੁੱਲਾ ਸੱਦਾ ਦਿੱਤਾ ਗਿਆ ਸੀ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜੇ ਯੂਨੀਅਨਾਂ ਦੇ ਪ੍ਰਧਾਨ ਨੇ, ਚਾਹੇ ਕੋਈ ਪੀਆਰਟੀਸੀ ਯੂਨੀਅਨ ਦਾ ਪ੍ਰਧਾਨ ਹੈ ਜਾਂ ਫਿਰ ਪਨਬਸ ਦਾ ਪ੍ਰਧਾਨ ਹੈਗਾ, ਉਹਨਾਂ ਦੀ ਮੀਟਿੰਗ ਜਿਹੜੀ ਹੈ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ ਹੋਈ ਹੈ ਔਰ ਸੱਤ ਘੰਟੇ ਤੱਕ ਟਰਾਂਸਪੋਰਟ ਮੰਤਰੀ ਦੇ ਦਫ਼ਤਰ ਦੇ ਵਿੱਚ ਇਹ ਮੀਟਿੰਗ ਚੱਲੀ ਹੈ ਔਰ ਜਿਹੜੀਆਂ ਸ਼ਰਤਾਂ ਪ੍ਰਧਾਨਾਂ ਨੇ ਰੱਖੀਆਂ ਨੇ, ਯੂਨੀਅਨਾਂ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੇ ਜੋ ਸ਼ਰਤਾਂ ਰੱਖੀਆਂ ਨੇ ਕਿ ਇੱਕ ਤਾਂ ਜਿਹੜੇ ਸਸਪੈਂਸ਼ਨ ਦੇ ਆਰਡਰ ਕੀਤੇ ਗਏ ਨੇ ਉਹ ਵਾਪਸ ਲਏ ਜਾਣ, ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ ਉਹਨਾਂ ਨੂੰ ਬਹਾਲ ਕੀਤਾ ਜਾਵੇ। ਔਰ ਨਾਲ ਦੀ ਨਾਲ ਯੂਨੀਅਨਾਂ ਨੇ ਕਿਹਾ ਕਿ ਉਹ ਮੰਗ ਜਿਹੜੀ ਹੈ ਮੰਤਰੀ ਸਾਹਿਬ ਨੇ ਮੰਨ ਲਈ ਹੈ। ਸੋ ਉਸ ਤੋਂ ਬਾਅਦ ਇੱਕ ਹੋਰ ਮੰਗ ਰੱਖੀ ਗਈ ਸੀਗੀ ਕਿ ਜਿਹੜੀਆਂ ਨਵੀਆਂ ਬੱਸਾਂ ਨੇ ਉਹ ਜਲਦੀ ਤੋਂ ਜਲਦੀ ਪਾਈਆਂ ਜਾਣ ਤਾਂ ਜੋ ਹੋਰ ਵੀ ਰੁਜ਼ਗਾਰ ਮਿਲੇ, ਇੱਕ ਹਜ਼ਾਰ ਬੱਸਾਂ ਜਿਹੜੀਆਂ ਪਾਈਆਂ ਜਾਣਗੀਆਂ। ਸੋ ਉਹ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਇਹ ਵੀ ਤੁਹਾਡਾ ਮਸਲਾ ਹੱਲ ਹੋਏਗਾ। ਔਰ ਨਾਲ ਦੀ ਨਾਲ ਕਿਹਾ ਗਿਆ ਕਿ ਜਿਹੜੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ ਸਾਡੇ ਸਾਥੀਆਂ ਦੀਆਂ, ਮੁਲਾਜ਼ਮਾਂ ਦੀਆਂ, ਉਹ ਮੁਲਾਜ਼ਮਾਂ ਤੇ ਜਿਹੜੇ ਪਰਚੇ ਪਏ ਨੇ ਉਹ ਪਰਚੇ ਰੱਦ ਕਰਕੇ ਤੇ ਉਹਨਾਂ ਨੂੰ ਰਿਲੀਜ਼ ਕੀਤਾ ਜਾਵੇ, ਯਾਨੀ ਕਿ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਸੋ ਇਹ ਵੀ ਆਰਡਰ ਕਰ ਦਿੱਤੇ ਗਏ ਨੇ ਕਿ ਪਰਚੇ ਰੱਦ ਕਰਕੇ ਤੇ ਉਹਨਾਂ ਨੂੰ ਛੱਡ ਦਿੱਤਾ ਜਾਵੇ। ਸੋ ਇਹ ਮੰਗਾਂ ਜਿਹੜੀਆਂ ਨੇ ਤਿੰਨ ਚਾਰ ਵੱਡੀਆਂ ਮੰਗਾਂ ਸੀਗੀਆਂ ਰੋਡਵੇਜ਼ ਦੇ ਕਾਮਿਆਂ ਦੀਆਂ। ਪੀਆਰਟੀਸੀ ਤੇ ਪਨਬਸ ਬੱਸ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੇ ਧਰਨਾ ਇਸੇ ਕਰਕੇ ਦਿੱਤਾ ਸੀ, ਕਿਲੋਮੀਟਰ ਸਕੀਮ ਦਾ ਵਿਰੋਧ ਕਰ ਰਹੇ ਨੇ ਔਰ ਇਹਦੇ ਉੱਪਰ ਕਿਹਾ ਜਾ ਰਿਹਾ ਕਿ ਹੱਲ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ, ਜੋ ਵੀ ਸਾਰਥਕ ਤੌਰ ਤੇ ਹੱਲ ਨਿਕਲਿਆ ਵਿਚਾਰ ਵਟਾਂਦਰਾ ਕਰਕੇ ਉਹ ਜ਼ਰੂਰ ਉਹਨੂੰ ਅਮਲ ਦੇ ਵਿੱਚ ਲਿਆਂਦਾ ਜਾਏਗਾ, ਜ਼ਰੂਰ ਉਸ ਚੀਜ਼ ਨੂੰ ਇੰਪਲੀਮੈਂਟ ਕੀਤਾ ਜਾਏਗਾ। ਫਿਲਹਾਲ ਸੱਤ ਘੰਟਿਆਂ ਤੱਕ ਲਗਾਤਾਰ ਮੀਟਿੰਗ ਚੱਲੀ ਹੈ। ਰੋਡਵੇਜ਼ ਦੇ ਪੀਆਰਟੀਸੀ ਤੇ ਪਨਬਸ ਦੇ ਪ੍ਰਧਾਨ ਜਿਹੜੇ ਨੇ ਯੂਨੀਅਨ ਦੇ, ਉਹਨਾਂ ਦੇ ਨਾਲ ਗੱਲਬਾਤ ਬਣੀ ਹੈ। ਸੋ ਸੱਤ ਘੰਟਿਆਂ ਤੋਂ ਬਾਅਦ ਆਪਸੀ ਸਹਿਮਤੀ ਦੇ ਨਾਲ ਹੜਤਾਲ ਖਤਮ ਕਰਨ ਦਾ ਫੈਸਲਾ ਜਿਹੜਾ ਹੈ ਉਹ ਕਾਮਿਆਂ ਨੇ ਲੈ ਲਿਆ। ਸੋ ਕੱਲ ਤੋਂ ਹੁਣ ਤੁਸੀਂ ਦੇਖੋਗੇ ਬੱਸਾਂ ਵੀ ਚੱਲਣਗੀਆਂ ਤੇ ਕਾਮੇ ਡਿਊਟੀਆਂ ਤੇ ਵੀ ਆਉਣਗੇ, ਕਿਉਂਕਿ ਜਿਉਂ-ਜਿਉਂ ਕਿਹਾ ਗਿਆ ਕਿ ਮੰਤਰੀ ਸਾਹਿਬ ਮੰਗਾਂ ਮੰਨੀ ਜਾਣਗੇ, ਨੋਟਿਸ ਜਾਰੀ ਕਰੀ ਜਾਣਗੇ, ਤਿਉਂ ਤਿਉਂ ਸਾਡੇ ਬੰਦੇ ਡਿਊਟੀਆਂ ਤੇ ਚੜੀ ਜਾਣਗੇ। ਤਾਂ ਇਹ ਵੱਡੀ ਖਬਰ ਹੈ, ਕਿਉਂਕਿ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਸੀ ਕਿਲੋਮੀਟਰ ਸਕੀਮ ਦਾ ਔਰ ਹੜਤਾਲ ਕੀਤੀ ਜਾ ਰਹੀ ਸੀ ਕਿ ਪੂਰੇ punjab ਦੇ ਵਿੱਚ ਪਨਬਸ ਤੇ ਪੀਆਰਟੀਸੀ ਕਾਮਿਆਂ ਦੇ ਵੱਲੋਂ। ਸੋ ਉਹ ਵੱਡੇ ਪੱਧਰ ਦਾ ਰੂਪ ਧਾਰਨ ਕਰ ਗਈ ਇਹ ਸਟ੍ਰਾਈਕ, ਤੇ ਹੁਣ ਸੀਐਮ ਮਾਨ ਨੇ ਵੀ ਸੱਦਾ ਪੱਤਰ ਦਿੱਤਾ ਸੀ ਗੱਲਬਾਤ ਕਰਨ ਦਾ, ਤਾਂ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਾਮੇ ਬੁਲਾਏ, ਉਹਨਾਂ ਦੀ ਗੱਲਬਾਤ ਸੁਣੀ। ਸੱਤ ਘੰਟਿਆਂ ਤੋਂ ਬਾਅਦ ਸਾਰਥਿਕ ਤੌਰ ਤੇ ਹੱਲ ਲੱਭਿਆ ਗਿਆ, ਮੰਗਾਂ ਮੰਨੀਆਂ ਗਈਆਂ ਜੋ ਵੀ ਯੂਨੀਅਨ ਦੀਆਂ ਮੰਗਾਂ ਸੀ, ਔਰ ਉਹ ਮੰਗਾਂ ਮੰਨਣ ਤੋਂ ਬਾਅਦ ਦੇ ਵਿੱਚ ਹੜਤਾਲ ਖਤਮ ਕਰਨ ਦਾ ਫੈਸਲਾ ਯੂਨੀਅਨ ਨੇ ਲੈ ਲਿਆ ਹੈ। ਸੋ ਕੱਲ ਤੋਂ ਜਿਉਂ-ਜਿਉਂ ਇਹ ਸਰਕਲ ਚੱਲਦਾ ਆ ਰਿਹਾ ਸੀਗਾ, ਤਿਉਂ-ਤਿਉਂ ਕਾਮੇ ਜਿਹੜੇ ਨੇ ਉਹ ਕੰਮਾਂ ਤੇ ਜਾਣਗੇ ਔਰ ਸਟ੍ਰਾਈਕ ਜਿਹੜੀ ਆ ਉਹ ਖਤਮ ਕਰ ਦਿੱਤੀ ਗਈ ਹੈ। ਪਨਬਸ ਤੇ ਪੀਆਰਟੀਸੀ ਦੀ ਹੜਤਾਲ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪ੍ਰਸ਼ਾਸਨ ਦੇ ਵਿਚਾਲੇ ਗੱਲਬਾਤ ਹੋਈ ਹੈ, ਜਿੰਨੇ ਵੀ ਹੜਤਾਲ ਕਰਮੀ ਸੀ ਉਹਨਾਂ ਦੀ ਗੱਲਬਾਤ ਹੋਈ ਹੈ। ਸੱਤ ਘੰਟੇ ਤੱਕ punjab ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਹੁਣਾਂ ਦੇ ਨਾਲ ਇਹ ਗੱਲਬਾਤ ਹੋਈ ਹੈ ਕਾਮਿਆਂ ਦੀ ਔਰ ਸਾਰਥਿਕ ਤੌਰ ਤੇ ਬੈਠ ਕੇ ਹੱਲ ਕੱਢਿਆ ਗਿਆ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਦੋ ਤਿੰਨ ਦਿਨ ਤੋਂ ਇਹ ਹੜਤਾਲ ਚੱਲ ਰਹੀ ਸੀ ਔਰ ਜਿਸ ਤਰੀਕੇ ਦੇ ਨਾਲ ਪੂਰੇ punjab ਦੇ ਵਿੱਚ ਪ੍ਰਦਰਸ਼ਨ ਹੋਇਆ, ਉਹਦੀਆਂ ਤਸਵੀਰਾਂ ਵੀ ਅਸੀਂ ਦੇਖੀਆਂ ਨੇ ਤੇ ਉਸ ਤੋਂ ਬਾਅਦ ਵਿਰੋਧ ਜਿਸ ਤਰੀਕੇ ਦੇ ਨਾਲ ਹੋਇਆ ਉਹ ਅਸੀਂ ਤਸਵੀਰਾਂ ਵੀ ਦੇਖੀਆਂ ਨੇ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਮੀਟਿੰਗ ਦਾ ਸੱਦਾ ਦਿੱਤਾ ਗਿਆ ਸੀ, ਈਵਨ ਕਿ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਸੀਐਮ ਮਾਨ ਦੇ ਵੱਲੋਂ, ਉਹਦੇ ਵਿੱਚ ਵੀ ਖੁੱਲੇ ਤੌਰ ਤੇ ਸੱਦਾ ਪੱਤਰ ਦਿੱਤਾ ਗਿਆ ਸੀਗਾ ਕਿ ਧਰਨਾ ਲਾਉਣਾ, ਸਟ੍ਰਾਈਕ ਕਰ ਦੇਣੀ, ਲੋਕਾਂ ਨੂੰ ਪਰੇਸ਼ਾਨ ਕਰਨਾ ਮਸਲੇ ਦਾ ਹੱਲ ਨਹੀਂ ਹੈ, ਬੈਠ ਕੇ ਸਾਰਥਕ ਤੌਰ ਤੇ ਟੇਬਲ ਟਾਕ ਮਸਲੇ ਦਾ ਹੱਲ ਹੁੰਦਾ ਹੈ। ਸੋ ਖੁੱਲਾ ਸੱਦਾ ਦਿੱਤਾ ਗਿਆ ਸੀ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜੇ ਯੂਨੀਅਨਾਂ ਦੇ ਪ੍ਰਧਾਨ ਨੇ, ਚਾਹੇ ਕੋਈ ਪੀਆਰਟੀਸੀ ਯੂਨੀਅਨ ਦਾ ਪ੍ਰਧਾਨ ਹੈ ਜਾਂ ਫਿਰ ਪਨਬਸ ਦਾ ਪ੍ਰਧਾਨ ਹੈਗਾ, ਉਹਨਾਂ ਦੀ ਮੀਟਿੰਗ ਜਿਹੜੀ ਹੈ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ ਹੋਈ ਹੈ ਔਰ ਸੱਤ ਘੰਟੇ ਤੱਕ ਟਰਾਂਸਪੋਰਟ ਮੰਤਰੀ ਦੇ ਦਫ਼ਤਰ ਦੇ ਵਿੱਚ ਇਹ ਮੀਟਿੰਗ ਚੱਲੀ ਹੈ ਔਰ ਜਿਹੜੀਆਂ ਸ਼ਰਤਾਂ ਪ੍ਰਧਾਨਾਂ ਨੇ ਰੱਖੀਆਂ ਨੇ, ਯੂਨੀਅਨਾਂ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੇ ਜੋ ਸ਼ਰਤਾਂ ਰੱਖੀਆਂ ਨੇ ਕਿ ਇੱਕ ਤਾਂ ਜਿਹੜੇ ਸਸਪੈਂਸ਼ਨ ਦੇ ਆਰਡਰ ਕੀਤੇ ਗਏ ਨੇ ਉਹ ਵਾਪਸ ਲਏ ਜਾਣ, ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ ਉਹਨਾਂ ਨੂੰ ਬਹਾਲ ਕੀਤਾ ਜਾਵੇ। ਔਰ ਨਾਲ ਦੀ ਨਾਲ ਯੂਨੀਅਨਾਂ ਨੇ ਕਿਹਾ ਕਿ ਉਹ ਮੰਗ ਜਿਹੜੀ ਹੈ ਮੰਤਰੀ ਸਾਹਿਬ ਨੇ ਮੰਨ ਲਈ ਹੈ। ਸੋ ਉਸ ਤੋਂ ਬਾਅਦ ਇੱਕ ਹੋਰ ਮੰਗ ਰੱਖੀ ਗਈ ਸੀਗੀ ਕਿ ਜਿਹੜੀਆਂ ਨਵੀਆਂ ਬੱਸਾਂ ਨੇ ਉਹ ਜਲਦੀ ਤੋਂ ਜਲਦੀ ਪਾਈਆਂ ਜਾਣ ਤਾਂ ਜੋ ਹੋਰ ਵੀ ਰੁਜ਼ਗਾਰ ਮਿਲੇ, ਇੱਕ ਹਜ਼ਾਰ ਬੱਸਾਂ ਜਿਹੜੀਆਂ ਪਾਈਆਂ ਜਾਣਗੀਆਂ। ਸੋ ਉਹ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਇਹ ਵੀ ਤੁਹਾਡਾ ਮਸਲਾ ਹੱਲ ਹੋਏਗਾ। ਔਰ ਨਾਲ ਦੀ ਨਾਲ ਕਿਹਾ ਗਿਆ ਕਿ ਜਿਹੜੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ ਸਾਡੇ ਸਾਥੀਆਂ ਦੀਆਂ, ਮੁਲਾਜ਼ਮਾਂ ਦੀਆਂ, ਉਹ ਮੁਲਾਜ਼ਮਾਂ ਤੇ ਜਿਹੜੇ ਪਰਚੇ ਪਏ ਨੇ ਉਹ ਪਰਚੇ ਰੱਦ ਕਰਕੇ ਤੇ ਉਹਨਾਂ ਨੂੰ ਰਿਲੀਜ਼ ਕੀਤਾ ਜਾਵੇ, ਯਾਨੀ ਕਿ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਸੋ ਇਹ ਵੀ ਆਰਡਰ ਕਰ ਦਿੱਤੇ ਗਏ ਨੇ ਕਿ ਪਰਚੇ ਰੱਦ ਕਰਕੇ ਤੇ ਉਹਨਾਂ ਨੂੰ ਛੱਡ ਦਿੱਤਾ ਜਾਵੇ। ਸੋ ਇਹ ਮੰਗਾਂ ਜਿਹੜੀਆਂ ਨੇ, ਤਿੰਨ ਚਾਰ ਵੱਡੀਆਂ ਮੰਗਾਂ ਸੀਗੀਆਂ ਰੋਡਵੇਜ਼ ਦੇ ਕਾਮਿਆਂ ਦੀਆਂ। ਪੀਆਰਟੀਸੀ ਤੇ ਪਨਬਸ ਬੱਸ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੇ ਧਰਨਾ ਇਸੇ ਕਰਕੇ ਦਿੱਤਾ ਸੀ, ਕਿਲੋਮੀਟਰ ਸਕੀਮ ਦਾ ਵਿਰੋਧ ਕਰ ਰਹੇ ਨੇ ਔਰ ਇਹਦੇ ਉੱਪਰ ਕਿਹਾ ਜਾ ਰਿਹਾ ਕਿ ਹੱਲ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ, ਜੋ ਵੀ ਸਾਰਥਕ ਤੌਰ ਤੇ ਹੱਲ ਨਿਕਲਿਆ ਵਿਚਾਰ ਵਟਾਂਦਰਾ ਕਰਕੇ ਉਹ ਜ਼ਰੂਰ ਉਹਨੂੰ ਅਮਲ ਦੇ ਵਿੱਚ ਲਿਆਂਦਾ ਜਾਏਗਾ, ਜ਼ਰੂਰ ਉਸ ਚੀਜ਼ ਨੂੰ ਇੰਪਲੀਮੈਂਟ ਕੀਤਾ ਜਾਏਗਾ। ਫਿਲਹਾਲ ਸੱਤ ਘੰਟਿਆਂ ਤੱਕ ਲਗਾਤਾਰ ਮੀਟਿੰਗ ਚੱਲੀ ਹੈ। ਰੋਡਵੇਜ਼ ਦੇ ਪੀਆਰਟੀਸੀ ਤੇ ਪਨਬਸ ਦੇ ਪ੍ਰਧਾਨ ਜਿਹੜੇ ਨੇ ਯੂਨੀਅਨ ਦੇ, ਉਹਨਾਂ ਦੇ ਨਾਲ ਗੱਲਬਾਤ ਬਣੀ ਹੈ। ਸੋ ਸੱਤ ਘੰਟਿਆਂ ਤੋਂ ਬਾਅਦ ਆਪਸੀ ਸਹਿਮਤੀ ਦੇ ਨਾਲ ਹੜਤਾਲ ਖਤਮ ਕਰਨ ਦਾ ਫੈਸਲਾ ਜਿਹੜਾ ਹੈ ਉਹ ਕਾਮਿਆਂ ਨੇ ਲੈ ਲਿਆ। ਸੋ ਕੱਲ ਤੋਂ ਹੁਣ ਤੁਸੀਂ ਦੇਖੋਗੇ ਬੱਸਾਂ ਵੀ ਚੱਲਣਗੀਆਂ ਤੇ ਕਾਮੇ ਡਿਊਟੀਆਂ ਤੇ ਵੀ ਆਉਣਗੇ, ਕਿਉਂਕਿ ਜਿਉਂ-ਜਿਉਂ ਕਿਹਾ ਗਿਆ ਕਿ ਮੰਤਰੀ ਸਾਹਿਬ ਮੰਗਾਂ ਮੰਨੀ ਜਾਣਗੇ, ਨੋਟਿਸ ਜਾਰੀ ਕਰੀ ਜਾਣਗੇ, ਤਿਉਂ ਤਿਉਂ ਸਾਡੇ ਬੰਦੇ ਡਿਊਟੀਆਂ ਤੇ ਚੜੀ ਜਾਣਗੇ। ਤਾਂ ਇਹ ਵੱਡੀ ਖਬਰ ਹੈ ਕਿਉਂਕਿ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਸੀ ਕਿਲੋਮੀਟਰ ਸਕੀਮ ਦਾ ਔਰ ਹੜਤਾਲ ਕੀਤੀ ਜਾ ਰਹੀ ਸੀ ਕਿ ਪੂਰੇ punjab ਦੇ ਵਿੱਚ ਪਨਬਸ ਤੇ ਪੀਆਰਟੀਸੀ ਕਾਮਿਆਂ ਦੇ ਵੱਲੋਂ। ਸੋ ਉਹ ਵੱਡੇ ਪੱਧਰ ਦਾ ਰੂਪ ਧਾਰਨ ਕਰ ਗਈ ਇਹ ਸਟ੍ਰਾਈਕ ਤੇ ਹੁਣ ਸੀਐਮ ਮਾਨ ਨੇ ਵੀ ਸੱਦਾ ਪੱਤਰ ਦਿੱਤਾ ਸੀ ਗੱਲਬਾਤ ਕਰਨ ਦਾ, ਤਾਂ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਾਮੇ ਬੁਲਾਏ, ਉਹਨਾਂ ਦੀ ਗੱਲਬਾਤ ਸੁਣੀ। ਸੱਤ ਘੰਟਿਆਂ ਤੋਂ ਬਾਅਦ ਸਾਰਥਕ ਤੌਰ ਤੇ ਹੱਲ ਲੱਭਿਆ ਗਿਆ, ਮੰਗਾਂ ਮੰਨੀਆਂ ਗਈਆਂ ਜੋ ਵੀ ਯੂਨੀਅਨ ਦੀਆਂ ਮੰਗਾਂ ਸੀ, ਔਰ ਉਹ ਮੰਗਾਂ ਮੰਨਣ ਤੋਂ ਬਾਅਦ ਦੇ ਵਿੱਚ ਹੜਤਾਲ ਖਤਮ ਕਰਨ ਦਾ ਫੈਸਲਾ ਯੂਨੀਅਨ ਨੇ ਲੈ ਲਿਆ ਹੈ। ਸੋ ਕੱਲ ਤੋਂ ਜਿਉਂ-ਜਿਉਂ ਇਹ ਸਰਕਲ ਚੱਲਦਾ ਆ ਰਿਹਾ ਸੀਗਾ ਤਿਉਂ-ਤਿਉਂ ਕਾਮੇ ਜਿਹੜੇ ਨੇ ਉਹ ਕੰਮਾਂ ਤੇ ਜਾਣਗੇ ਔਰ ਸਟ੍ਰਾਈਕ ਜਿਹੜੀ ਆ ਉਹ ਖਤਮ ਕਰ ਦਿੱਤੀ ਗਈ ਹੈ। ਪਨਬਸ ਤੇ ਪੀਆਰਟੀਸੀ ਦੀ ਹੜਤਾਲ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪ੍ਰਸ਼ਾਸਨ ਦੇ ਵਿਚਾਲੇ ਗੱਲਬਾਤ ਹੋਈ ਹੈ, ਜਿੰਨੇ ਵੀ ਹੜਤਾਲ ਕਰਮੀ ਸੀ ਉਹਨਾਂ ਦੀ ਗੱਲਬਾਤ ਹੋਈ ਹੈ। ਸੱਤ ਘੰਟੇ ਤੱਕ punjab ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਹੁਣਾਂ ਦੇ ਨਾਲ ਇਹ ਗੱਲਬਾਤ ਹੋਈ ਹੈ ਕਾਮਿਆਂ ਦੀ ਔਰ ਸਾਰਥਕ ਤੌਰ ਤੇ ਬੈਠ ਕੇ ਹੱਲ ਕੱਢਿਆ ਗਿਆ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਦੋ ਤਿੰਨ ਦਿਨ ਤੋਂ ਇਹ ਹੜਤਾਲ ਚੱਲ ਰਹੀ ਸੀ ਔਰ ਜਿਸ ਤਰੀਕੇ ਦੇ ਨਾਲ ਪੂਰੇ punjab ਦੇ ਵਿੱਚ ਪ੍ਰਦਰਸ਼ਨ ਹੋਇਆ, ਉਹਦੀਆਂ ਤਸਵੀਰਾਂ ਵੀ ਅਸੀਂ ਦੇਖੀਆਂ ਨੇ ਤੇ ਉਸ ਤੋਂ ਬਾਅਦ ਵਿਰੋਧ ਜਿਸ ਤਰੀਕੇ ਦੇ ਨਾਲ ਹੋਇਆ ਉਹ ਅਸੀਂ ਤਸਵੀਰਾਂ ਵੀ ਦੇਖੀਆਂ ਨੇ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਮੀਟਿੰਗ ਦਾ ਸੱਦਾ ਦਿੱਤਾ ਗਿਆ ਸੀ, ਈਵਨ ਕਿ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਸੀਐਮ ਮਾਨ ਦੇ ਵੱਲੋਂ, ਉਹਦੇ ਵਿੱਚ ਵੀ ਖੁੱਲੇ ਤੌਰ ਤੇ ਸੱਦਾ ਪੱਤਰ ਦਿੱਤਾ ਗਿਆ ਸੀਗਾ ਕਿ ਧਰਨਾ ਲਾਉਣਾ, ਸਟ੍ਰਾਈਕ ਕਰ ਦੇਣੀ, ਲੋਕਾਂ ਨੂੰ ਪਰੇਸ਼ਾਨ ਕਰਨਾ ਮਸਲੇ ਦਾ ਹੱਲ ਨਹੀਂ ਹੈ, ਬੈਠ ਕੇ ਸਾਰਥਕ ਤੌਰ ਤੇ ਟੇਬਲ ਟਾਕ ਮਸਲੇ ਦਾ ਹੱਲ ਹੁੰਦਾ ਹੈ। ਸੋ ਖੁੱਲਾ ਸੱਦਾ ਦਿੱਤਾ ਗਿਆ ਸੀ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜੇ ਯੂਨੀਅਨਾਂ ਦੇ ਪ੍ਰਧਾਨ ਨੇ, ਚਾਹੇ ਕੋਈ ਪੀਆਰਟੀਸੀ ਯੂਨੀਅਨ ਦਾ ਪ੍ਰਧਾਨ ਹੈ ਜਾਂ ਫਿਰ ਪਨਬਸ ਦਾ ਪ੍ਰਧਾਨ ਹੈਗਾ, ਉਹਨਾਂ ਦੀ ਮੀਟਿੰਗ ਜਿਹੜੀ ਹੈ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ ਹੋਈ ਹੈ ਔਰ ਸੱਤ ਘੰਟੇ ਤੱਕ ਟਰਾਂਸਪੋਰਟ ਮੰਤਰੀ ਦੇ ਦਫ਼ਤਰ ਦੇ ਵਿੱਚ ਇਹ ਮੀਟਿੰਗ ਚੱਲੀ ਹੈ ਔਰ ਜਿਹੜੀਆਂ ਸ਼ਰਤਾਂ ਪ੍ਰਧਾਨਾਂ ਨੇ ਰੱਖੀਆਂ ਨੇ, ਯੂਨੀਅਨਾਂ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੇ ਜੋ ਸ਼ਰਤਾਂ ਰੱਖੀਆਂ ਨੇ ਕਿ ਇੱਕ ਤਾਂ ਜਿਹੜੇ ਸਸਪੈਂਸ਼ਨ ਦੇ ਆਰਡਰ ਕੀਤੇ ਗਏ ਨੇ ਉਹ ਵਾਪਸ ਲਏ ਜਾਣ, ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ ਉਹਨਾਂ ਨੂੰ ਬਹਾਲ ਕੀਤਾ ਜਾਵੇ। ਔਰ ਨਾਲ ਦੀ ਨਾਲ ਯੂਨੀਅਨਾਂ ਨੇ ਕਿਹਾ ਕਿ ਉਹ ਮੰਗ ਜਿਹੜੀ ਹੈ ਮੰਤਰੀ ਸਾਹਿਬ ਨੇ ਮੰਨ ਲਈ ਹੈ। ਸੋ ਉਸ ਤੋਂ ਬਾਅਦ ਇੱਕ ਹੋਰ ਮੰਗ ਰੱਖੀ ਗਈ ਸੀਗੀ ਕਿ ਜਿਹੜੀਆਂ ਨਵੀਆਂ ਬੱਸਾਂ ਨੇ ਉਹ ਜਲਦੀ ਤੋਂ ਜਲਦੀ ਪਾਈਆਂ ਜਾਣ ਤਾਂ ਜੋ ਹੋਰ ਵੀ ਰੁਜ਼ਗਾਰ ਮਿਲੇ, ਇੱਕ ਹਜ਼ਾਰ ਬੱਸਾਂ ਜਿਹੜੀਆਂ ਪਾਈਆਂ ਜਾਣਗੀਆਂ। ਸੋ ਉਹ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਇਹ ਵੀ ਤੁਹਾਡਾ ਮਸਲਾ ਹੱਲ ਹੋਏਗਾ। ਔਰ ਨਾਲ ਦੀ ਨਾਲ ਕਿਹਾ ਗਿਆ ਕਿ ਜਿਹੜੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ ਸਾਡੇ ਸਾਥੀਆਂ ਦੀਆਂ, ਮੁਲਾਜ਼ਮਾਂ ਦੀਆਂ, ਉਹ ਮੁਲਾਜ਼ਮਾਂ ਤੇ ਜਿਹੜੇ ਪਰਚੇ ਪਏ ਨੇ ਉਹ ਪਰਚੇ ਰੱਦ ਕਰਕੇ ਤੇ ਉਹਨਾਂ ਨੂੰ ਰਿਲੀਜ਼ ਕੀਤਾ ਜਾਵੇ, ਯਾਨੀ ਕਿ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਸੋ ਇਹ ਵੀ ਆਰਡਰ ਕਰ ਦਿੱਤੇ ਗਏ ਨੇ ਕਿ ਪਰਚੇ ਰੱਦ ਕਰਕੇ ਤੇ ਉਹਨਾਂ ਨੂੰ ਛੱਡ ਦਿੱਤਾ ਜਾਵੇ। ਸੋ ਇਹ ਮੰਗਾਂ ਜਿਹੜੀਆਂ ਨੇ ਤਿੰਨ ਚਾਰ ਵੱਡੀਆਂ ਮੰਗਾਂ ਸੀਗੀਆਂ ਰੋਡਵੇਜ਼ ਦੇ ਕਾਮਿਆਂ ਦੀਆਂ। ਪੀਆਰਟੀਸੀ ਤੇ ਪਨਬਸ ਬੱਸ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੇ ਧਰਨਾ ਇਸੇ ਕਰਕੇ ਦਿੱਤਾ ਸੀ, ਕਿਲੋਮੀਟਰ ਸਕੀਮ ਦਾ ਵਿਰੋਧ ਕਰ ਰਹੇ ਨੇ ਔਰ ਇਹਦੇ ਉੱਪਰ ਕਿਹਾ ਜਾ ਰਿਹਾ ਕਿ ਹੱਲ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ, ਜੋ ਵੀ ਸਾਰਥਕ ਤੌਰ ਤੇ ਹੱਲ ਨਿਕਲਿਆ ਵਿਚਾਰ ਵਟਾਂਦਰਾ ਕਰਕੇ ਉਹ ਜ਼ਰੂਰ ਉਹਨੂੰ ਅਮਲ ਦੇ ਵਿੱਚ ਲਿਆਂਦਾ ਜਾਏਗਾ, ਜ਼ਰੂਰ ਉਸ ਚੀਜ਼ ਨੂੰ ਇੰਪਲੀਮੈਂਟ ਕੀਤਾ ਜਾਏਗਾ। ਫਿਲਹਾਲ ਸੱਤ ਘੰਟਿਆਂ ਤੱਕ ਲਗਾਤਾਰ ਮੀਟਿੰਗ ਚੱਲੀ ਹੈ। ਰੋਡਵੇਜ਼ ਦੇ ਪੀਆਰਟੀਸੀ ਤੇ ਪਨਬਸ ਦੇ ਪ੍ਰਧਾਨ ਜਿਹੜੇ ਨੇ ਯੂਨੀਅਨ ਦੇ, ਉਹਨਾਂ ਦੇ ਨਾਲ ਗੱਲਬਾਤ ਬਣੀ ਹੈ। ਸੋ ਸੱਤ ਘੰਟਿਆਂ ਤੋਂ ਬਾਅਦ ਆਪਸੀ ਸਹਿਮਤੀ ਦੇ ਨਾਲ ਹੜਤਾਲ ਖਤਮ ਕਰਨ ਦਾ ਫੈਸਲਾ ਜਿਹੜਾ ਹੈ ਉਹ ਕਾਮਿਆਂ ਨੇ ਲੈ ਲਿਆ। ਸੋ ਕੱਲ ਤੋਂ ਹੁਣ ਤੁਸੀਂ ਦੇਖੋਗੇ ਬੱਸਾਂ ਵੀ ਚੱਲਣਗੀਆਂ ਤੇ ਕਾਮੇ ਡਿਊਟੀਆਂ ਤੇ ਵੀ ਆਉਣਗੇ, ਕਿਉਂਕਿ ਜਿਉਂ-ਜਿਉਂ ਕਿਹਾ ਗਿਆ ਕਿ ਮੰਤਰੀ ਸਾਹਿਬ ਮੰਗਾਂ ਮੰਨੀ ਜਾਣਗੇ, ਨੋਟਿਸ ਜਾਰੀ ਕਰੀ ਜਾਣਗੇ, ਤਿਉਂ ਤਿਉਂ ਸਾਡੇ ਬੰਦੇ ਡਿਊਟੀਆਂ ਤੇ ਚੜੀ ਜਾਣਗੇ। ਤਾਂ ਇਹ ਵੱਡੀ ਖਬਰ ਹੈ ਕਿਉਂਕਿ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਸੀ ਕਿਲੋਮੀਟਰ ਸਕੀਮ ਦਾ ਔਰ ਹੜਤਾਲ ਕੀਤੀ ਜਾ ਰਹੀ ਸੀ ਕਿ ਪੂਰੇ punjab ਦੇ ਵਿੱਚ ਪਨਬਸ ਤੇ ਪੀਆਰਟੀਸੀ ਕਾਮਿਆਂ ਦੇ ਵੱਲੋਂ। ਸੋ ਉਹ ਵੱਡੇ ਪੱਧਰ ਦਾ ਰੂਪ ਧਾਰਨ ਕਰ ਗਈ ਇਹ ਸਟ੍ਰਾਈਕ ਤੇ ਹੁਣ ਸੀਐਮ ਮਾਨ ਨੇ ਵੀ ਸੱਦਾ ਪੱਤਰ ਦਿੱਤਾ ਸੀ ਗੱਲਬਾਤ ਕਰਨ ਦਾ, ਤਾਂ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਾਮੇ ਬੁਲਾਏ, ਉਹਨਾਂ ਦੀ ਗੱਲਬਾਤ ਸੁਣੀ। ਸੱਤ ਘੰਟਿਆਂ ਤੋਂ ਬਾਅਦ ਸਾਰਥਿਕ ਤੌਰ ਤੇ ਹੱਲ ਲੱਭਿਆ ਗਿਆ, ਮੰਗਾਂ ਮੰਨੀਆਂ ਗਈਆਂ ਜੋ ਵੀ ਯੂਨੀਅਨ ਦੀਆਂ ਮੰਗਾਂ ਸੀ, ਔਰ ਉਹ ਮੰਗਾਂ ਮੰਨਣ ਤੋਂ ਬਾਅਦ ਦੇ ਵਿੱਚ ਹੜਤਾਲ ਖਤਮ ਕਰਨ ਦਾ ਫੈਸਲਾ ਯੂਨੀਅਨ ਨੇ ਲੈ ਲਿਆ ਹੈ। ਸੋ ਕੱਲ ਤੋਂ ਜਿਉਂ-ਜਿਉਂ ਇਹ ਸਰਕਲ ਚੱਲਦਾ ਆ ਰਿਹਾ ਸੀਗਾ ਤਿਉਂ-ਤਿਉਂ ਕਾਮੇ ਜਿਹੜੇ ਨੇ ਉਹ ਕੰਮਾਂ ਤੇ ਜਾਣਗੇ ਔਰ ਸਟ੍ਰਾਈਕ ਜਿਹੜੀ ਆ ਉਹ ਖਤਮ ਕਰ ਦਿੱਤੀ ਗਈ ਹੈ।
ਪਨਬਸ ਤੇ ਪੀਆਰਟੀਸੀ ਦੀ ਹੜਤਾਲ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪ੍ਰਸ਼ਾਸਨ ਦੇ ਵਿਚਾਲੇ ਗੱਲਬਾਤ ਹੋਈ ਹੈ, ਜਿੰਨੇ ਵੀ ਹੜਤਾਲ ਕਰਮੀ ਸੀ ਉਹਨਾਂ ਦੀ ਗੱਲਬਾਤ ਹੋਈ ਹੈ। ਸੱਤ ਘੰਟੇ ਤੱਕ punjab ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਹੁਣਾਂ ਦੇ ਨਾਲ ਇਹ ਗੱਲਬਾਤ ਹੋਈ ਹੈ ਕਾਮਿਆਂ ਦੀ ਔਰ ਸਾਰਥਕ ਤੌਰ ਤੇ ਬੈਠ ਕੇ ਹੱਲ ਕੱਢਿਆ ਗਿਆ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਦੋ ਤਿੰਨ ਦਿਨ ਤੋਂ ਇਹ ਹੜਤਾਲ ਚੱਲ ਰਹੀ ਸੀ ਔਰ ਜਿਸ ਤਰੀਕੇ ਦੇ ਨਾਲ ਪੂਰੇ punjab ਦੇ ਵਿੱਚ ਪ੍ਰਦਰਸ਼ਨ ਹੋਇਆ, ਉਹਦੀਆਂ ਤਸਵੀਰਾਂ ਵੀ ਅਸੀਂ ਦੇਖੀਆਂ ਨੇ ਤੇ ਉਸ ਤੋਂ ਬਾਅਦ ਵਿਰੋਧ ਜਿਸ ਤਰੀਕੇ ਦੇ ਨਾਲ ਹੋਇਆ ਉਹ ਅਸੀਂ ਤਸਵੀਰਾਂ ਵੀ ਦੇਖੀਆਂ ਨੇ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਮੀਟਿੰਗ ਦਾ ਸੱਦਾ ਦਿੱਤਾ ਗਿਆ ਸੀ, ਈਵਨ ਕਿ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਸੀਐਮ ਮਾਨ ਦੇ ਵੱਲੋਂ, ਉਹਦੇ ਵਿੱਚ ਵੀ ਖੁੱਲੇ ਤੌਰ ਤੇ ਸੱਦਾ ਪੱਤਰ ਦਿੱਤਾ ਗਿਆ ਸੀਗਾ ਕਿ ਧਰਨਾ ਲਾਉਣਾ, ਸਟ੍ਰਾਈਕ ਕਰ ਦੇਣੀ, ਲੋਕਾਂ ਨੂੰ ਪਰੇਸ਼ਾਨ ਕਰਨਾ ਮਸਲੇ ਦਾ ਹੱਲ ਨਹੀਂ ਹੈ, ਬੈਠ ਕੇ ਸਾਰਥਕ ਤੌਰ ਤੇ ਟੇਬਲ ਟਾਕ ਮਸਲੇ ਦਾ ਹੱਲ ਹੁੰਦਾ ਹੈ। ਸੋ ਖੁੱਲਾ ਸੱਦਾ ਦਿੱਤਾ ਗਿਆ ਸੀ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜੇ ਯੂਨੀਅਨਾਂ ਦੇ ਪ੍ਰਧਾਨ ਨੇ, ਚਾਹੇ ਕੋਈ ਪੀਆਰਟੀਸੀ ਯੂਨੀਅਨ ਦਾ ਪ੍ਰਧਾਨ ਹੈ ਜਾਂ ਫਿਰ ਪਨਬਸ ਦਾ ਪ੍ਰਧਾਨ ਹੈਗਾ, ਉਹਨਾਂ ਦੀ ਮੀਟਿੰਗ ਜਿਹੜੀ ਹੈ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ ਹੋਈ ਹੈ ਔਰ ਸੱਤ ਘੰਟੇ ਤੱਕ ਟਰਾਂਸਪੋਰਟ ਮੰਤਰੀ ਦੇ ਦਫ਼ਤਰ ਦੇ ਵਿੱਚ ਇਹ ਮੀਟਿੰਗ ਚੱਲੀ ਹੈ। ਔਰ ਜਿਹੜੀਆਂ ਸ਼ਰਤਾਂ ਪ੍ਰਧਾਨਾਂ ਨੇ ਰੱਖੀਆਂ ਨੇ, ਯੂਨੀਅਨਾਂ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੇ ਜੋ ਸ਼ਰਤਾਂ ਰੱਖੀਆਂ ਨੇ ਕਿ ਇੱਕ ਤਾਂ ਜਿਹੜੇ ਸਸਪੈਂਸ਼ਨ ਦੇ ਆਰਡਰ ਕੀਤੇ ਗਏ ਨੇ ਉਹ ਵਾਪਸ ਲਏ ਜਾਣ।